ਹਾਂਜੀ, ਦੇਖ ਸਕਦੇ ਹੋ ਥੱਲੋਂ ਪੱਠ ਬਿਲਕੁਲ ਓਕੇ ਦੀ ਰਿਪੋਰਟ ਹੈ ਨਾ, ਪਹਿਲੇ ਸੂਏ ਸੂਈ ਹੈ।
ਹਾਂ ਵੀਰੇ, ਪਲੂਣ।
ਠੀਕ ਹੈ, ਤੇ ਚਮੜੀ ਉਸੇ ਵਾਂਗੂ ਬਿਲਕੁਲ ਬਰੀਕ ਹੈ ਨਾ, ਤੇ ਨੱਕ ਨੁੱਕ ਘਰ ਦੇ ਬੱਚਾ ਪਾਲਿਆ ਹੋਇਆ।
ਘਰ ਦਾ ਹੀ ਬੱਚਾ ਵੀਰੇ।
ਠੀਕ ਹੈ, ਤੇ ਇਹਦਾ ਬਾਪ ਗਾਹਾਂ ਉਹ ਵੀ ਆਪਣੇ ਘਰ ਦੀ।
ਹਾਲਾ ਉਹ ਵੀ ਘਰ ਦਾ ਹੀ ਸੀ ਵੀਰੇ ਆਪਣਾ।
ਠੀਕ ਹੈ, ਵੀ ਮਤਲਬ ਘਰ ਦੀ ਬਰੀਡ ਰੱਖੀ ਹੋਈ ਹੈ।
ਹਾਂ ਹਾਂ ਵੀਰੇ, ਘਰ ਦੀ ਬਰੀਡ ਆ, ਚੌਥੀ ਪੀੜ੍ਹੀ ਆ।
ਠੀਕ, ਚੌਥੀ ਪੀੜ੍ਹੀ।
ਹਾਂ ਵੀਰੇ।
ਅੱਛਾ ਬਾਈ, ਕਹਿੰਦਾ ਚੌਥੀ ਪੀੜ੍ਹੀ ਮਤਲਬ ਜੱਦੀ ਪੁਸ਼ਤੀ ਕੰਮ ਚੱਲਦਾ ਆ ਰਿਹਾ।
ਹਾਂ ਹਾਂ ਵੀਰੇ।
ਠੀਕ ਹੈ, ਤੇ ਆਹ ਗਾਨੀਆਂ ਵੀ ਆਪਣੀਆਂ ਪੁਰਾਣੀਆਂ ਨੇ,
ਗਾਨੀਆਂ ਵੀ ਪੁਰਾਣੀਆਂ ਨੇ ਵੀਰੇ, ਆਪੇ ਬਣਾਉਂਦਾ।
ਆਪ ਬਣਾਉਂਦੇ ਆ।
ਆਪ ਆਪਦੇ ਹੱਥਾਂ ਨਾਲ ਹੈ।
ਆਪੇ। ਹਾਂ
ਠੀਕ ਹੈ, ਜਾਂ ਘੋਗੇ ਆਹ ਲੈ ਕੇ ਹਨਾ, ਕੰਚ ਦੀਆਂ ਗਾਨੀਆਂ ਨੇ।
ਹਾਂ ਹਾਂ ਵੀਰੇ, ਕੰਚ ਦੇ ਕੋ।
ਦੇਖ ਸਕਦੇ ਹੋ ਬੱਕਰੀਆਂ ਕੋਈ ਨਹੀਂ ਮਾੜੀ, ਥੱਲੇ ਪੱਖੋਂ ਹਨਾ, ਐਨ ਬਿਲਕੁਲ ਦੁੱਧ ਵਾਲੀਆਂ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਦੇਖਣ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਸਵਾਗਤ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਕੱਲਰ ਕੋਟ ਦਾ ਮੇਲਾ, ਜੋ ਕਿ ਮਾਤਾ ਸੀਤਲਾ ਦਾ ਭਰਦਾ। ਤੇ ਇੱਥੇ ਬਾਈ ਬੱਕਰੀਆਂ ਵਾਲੇ ਆਪਣੇ ਆਏ ਸਾਲ ਦੀ ਵਾਂਗੂ ਇਸ ਸਾਲ ਵੀ ਬਹੁਤ ਪਹੁੰਚੇ ਹੋਏ ਨੇ, ਤੇ ਬਾਈਆਂ ਨਾਲ ਗੱਲਬਾਤ ਕਰਦੇ ਹਾਂ। ਤੇ ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਠੀਕ ਆ, ਹੋਰ ਠੀਕ ਹੋ ਬਾਈ?
ਹਾਂ ਜੀ, ਹਾਂ ਜੀ, ਵਧੀਆ, ਸਾਰਾ ਵਧੀਆ ਜੀ।
ਮਾਲ ਪਸ਼ੂ ਠੀਕ ਆ। ਕਿਹੜੇ ਪਿੰਡ ਤੋਂ ਆਏ ਹੋ ਬਾਈ?
ਬੜੀ ਬਣਾਇਆ ਤੋਂ ਜੀ।
ਭੜੀ ਬਣਾਇਆ ਤੇ ਕਿੱਥੇ ਪੈ ਗਿਆ?
ਇਹ ਮਲੋਹ ਭਾਰਤ ਰੋਡ।
ਮਲੋਹ ਭਾਰਸੋਂ ਦੇ ਪਿੰਡ ਆ ਬਾਈਆਂ ਦਾ। ਤੇ ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਅੱਜ ਮੇਲੇ ਤੇ?
ਬੱਕਰੀਆਂ ਲੈ ਕੇ ਆਏ 40 45।
40-45 ਹੈ। ਤੇ ਕਾਹ ਚ ਲੈ ਕੇ ਆਏ ਹੋ, ਗੱਡੀ 'ਚ ਜਾਂ ਵੱਡੇ ਟਰਾਲੇ 'ਚ?
ਗੱਡੀ 'ਚ, ਗੱਡੀ 'ਚ ਜੀ, ਦੋ ਗੱਡੀਆਂ।
ਠੀਕ ਆ, ਦੋ ਗੱਡੀਆਂ 'ਚ ਬਾਈ ਕਹਿੰਦੇ ਬੱਕਰੀਆਂ ਲੈ ਕੇ ਆਏ ਆ। ਤੇ ਆਏ ਸਾਲ ਆਉਣੇ ਉਸ ਮੇਲੇ 'ਚ, ਮਤਲਬ
ਹਾਂ ਜੀ ਹਾਂ।
ਹਾਂਜੀ ਹਰੇ।
ਮੇਲਾ ਨਹੀਂ ਛੱਡਦੇ ਹੈ।
ਨਹੀਂ, ਮੇਲਾ ਨਹੀਂ ਮਿਸ ਕਰਦੇ।
ਠੀਕ ਆ, ਵੀ ਵਿਆਹ ਛੱਡ ਦੋਗੇ, ਮੇਲਾ ਨਹੀਂ ਛੱਡਦੇ।
ਵਿਆਹ ਛੱਡ ਦਾਂਗੇ, ਮੇਲਾ ਨਹੀਂ ਛੱਡਦੇ। ਹਾਂ,
ਠੀਕ ਹੈ, ਤੇ ਬੱਕਰਾ ਦਿਖਾਓ, ਆਪਾਂ ਬੱਕਰਾ ਦਿਖਾਉਣਾ ਮਾੜਾ ਜਿਹਾ, ਅੱਗੇ ਕਰ ਲਓ।
ਦੇਖੋ ਜੀ ਬੱਕਰੀ।
ਤੇ ਕਿੰਨੇ ਦੰਦ ਬੱਕਰਾ ਬਾਈ?
6 ਦੰਦ ਆ ਵੀਰੇ।
6 ਦੰਦ ਹੈ।
ਹਾਂ,
ਤੇ ਬੱਕਰੇ ਦਾ ਹੱਡ ਪੈਰ ਬਹੁਤ ਮੋਟਾ, ਤੁਸੀਂ ਦੇਖ ਸਕਦੇ ਹੋ। ਤੇ ਕਿੰਨੇ ਸਾਲ ਦਾ ਹੋ ਗਿਆ ਬਾਈ?
ਇਹ 2 ਸਾਲ ਦਾ ਵੀਰੇ।
2 ਸਾਲ ਦਾ ਪੂਰਾ ਹਨਾ, ਪੂਰਾ ਜਵਾਨੀ ਚ।
ਹਾਂ ਵੀਰੇ, ਹਾਂ ਹਾਂ ਵੀਰੇ।
ਤੇ ਬੱਕਰੀਆਂ ਲੱਗ ਗਿਆ ਕ੍ਰੋਸ ਕਰਨ ਪੂਰੀਆਂ।
ਹਾਂ ਵੀਰੇ, ਹਾਂ ਹਾਂ।
ਤੇ ਇਹਦਾ ਰਿਜ਼ਲਟ ਆਇਆ ਆਪਣੇ ਕੋਲ ਕੋਈ?
ਰਿਜ਼ਲਟ ਮੇਣਾ ਹੈਗਾ, ਹੈਗਾ ਵੀਰੇ ਕੋਲ ਪਿਆ,
ਹਾਂ, ਬਹੁਤ ਵਧੀਆ।
ਦਿਖਾ ਦਿਓ, ਮੇਮਣਾ ਲਿਆਓ।
ਲੈ ਕੇ ਵੀਰੇ।
ਪੱਠਾ ਦਿਖਾ ਦੇ, ਪੱਠ ਦਿਖਾ ਦੇ ਕੋਈ, ਪੱਠ ਦਿਖਾ ਦੇ ਡੱਬੀ
ਆ ਪੱਠ ਦਿਖਾ ਦੇ, ਡੱਬੀ ਪੱਠ।
ਤੇ ਸਿੰਗੀ ਬਿਲਕੁਲ ਬਰੀਕ ਹੈ
ਦੇ ਦੇ, ਉਹ ਬੜੀ ਦਿਖਾ ਦੇ,
ਬਰੀਕ
ਬੱਕਰੇ ਦੀ,
ਕੋਈ
ਸਿੰਗੀ ਆ।
ਤੇ ਨਕੌੜਾ ਦੇਖ ਸਕਦੇ ਹੋ, ਤੇ ਪਿੰਡਾ ਬਿਲਕੁਲ ਦੇਖ ਸਕਦੇ ਹੋ, ਐਨ ਚਮੜੀ ਬਰੀਕ ਤੇ ਚੌਕਣਾ ਪਿੰਡਾ, ਤੇ ਟੈਸਟੀਕਲ ਵੀ ਓਕੇ ਨੇ ਹਨਾ।
ਨਹੀਂ, ਜਿਹੜੀ ਪਹਿਲਾਂ ਪਹਿਲੋਂ ਲਗਾ ਪਲੂਣ।
ਓਕੇ ਦੀ ਰਿਪੋਰਟ ਨੇ।
ਠੀਕ ਹੈ, ਤੇ ਆਪਣਾ ਘਰ ਦੇ ਬੱਚਾ ਪਾਲਿਆ ਹੋਇਆ।
ਹਾਂ ਬੱਬੂ ਜੀ, ਕਰਦਾ ਹੀ ਹੈ।
ਘਰ ਦਾ ਹੀ ਬੱਚਾ ਵੀਰੇ।
ਠੀਕ ਹੈ, ਤੇ ਇਹਦਾ ਬਾਪ ਗਾਹਾਂ ਉਹ ਵੀ ਆਪਣੇ ਘਰ ਦੀ।
ਹਾਲਾ ਉਹ ਵੀ ਘਰ ਦਾ ਹੀ ਸੀ ਵੀਰੇ ਆਪਣਾ।
ਠੀਕ ਆ, ਵੀ ਮਤਲਬ ਘਰ ਦੀ ਬਰੀਡ ਰੱਖੀ ਹੋਈ ਹੈ।
ਹਾਂ ਹਾਂ ਵੀਰੇ, ਘਰ ਦੀ ਬਰੀਡ ਆ, ਚੌਥੀ ਪੀੜ੍ਹੀ ਆ।
ਠੀਕ, ਚੌਥੀ ਪੀੜ੍ਹੀ।
ਹਾਂ ਵੀਰੇ।
ਅੱਛਾ ਬਾਈ, ਕਹਿੰਦਾ ਚੌਥੀ ਪੀੜ੍ਹੀ ਮਤਲਬ ਜੱਦੀ ਪੁਸ਼ਤੀ ਕੰਮ ਚੱਲਦਾ ਆ ਰਿਹਾ।
ਹਾਂ ਹਾਂ ਵੀਰੇ।
ਠੀਕ ਹੈ, ਤੇ ਆਹ ਗਾਨੀਆਂ ਵੀ ਆਪਣੀਆਂ ਪੁਰਾਣੀਆਂ ਨੇ,
ਗਾਨੀਆਂ ਵੀ ਪੁਰਾਣੀਆਂ ਨੇ ਵੀਰੇ, ਆਪੇ ਬਣਾਉਂਦਾ।
ਆਪ ਬਣਾਉਂਦੇ ਆ।
ਆਪ ਆਪਦੇ ਹੱਥਾਂ ਨਾਲ ਹੈ।
ਆਪੇ। ਹਾਂ
ਠੀਕ ਹੈ, ਜਾਂ ਘੋਗੇ ਆਹ ਲੈ ਕੇ ਹਨਾ, ਕੰਚ ਦੀਆਂ ਗਾਨੀਆਂ ਨੇ।
ਹਾਂ ਹਾਂ ਵੀਰੇ, ਕੰਚ ਦੇ ਘੋਗੇ ਨੇ।
ਘੋਗੇ ਨੇ ਜੀ, ਆ ਕੰਚ ਦੇ ਮਣਕੇ ਨੇ।
ਵੀ ਕਿੰਨੇ, ਠੀਕ ਹੈ, ਕਿੰਨੇ ਕੁ ਸਾਲ ਨਹੀਂ ਇਹ ਗਾਨੀ ਜਾਂਦੀ?
ਘੱਟੋ ਘੱਟ 10 ਸਾਲ ਤੱਕ ਤਾਂ ਜਾਂਦੀ ਹੋਈ ਵੀਰੇ, ਜੇ ਸਾਂਭ ਕੇ ਰੱਖੀਏ।
ਠੀਕ ਹੈ,
ਆਏ ਦਾ ਵੀਰੇ ਆਪਣੀ ਜ਼ਿੰਦਗੀ ਨਹੀਂ ਜਾਂਦੀ ਜੇ ਸੰਭਾਲ ਕੇ ਤੇਲ ਲਾਵਾਂਗੇ ਤੇ
ਵਧੀਆ ਸੰਭਾਲ ਰੱਖਾਂਗੇ ਤੇਲ ਤੂਲ ਲਾ ਕੇ
ਪੱਟੇ ਤੇ ਹਾਂਜੀ।
ਧੋਵਾਂਗੇ, ਸਰੋਂ ਦਾ ਤੇਲ ਲਾਉਣਾ ਪੈਂਦਾ ਪਾਟੇ।
ਤੇਲ ਤੂਲ ਲਾ ਕੇ ਸਾਂਭ ਦੇ ਸਿਰ ਤੇ ਆ ਵੀਰੇ।
ਹਾਂਜੀ, ਜਿਹੜੀ ਅਸੀਂ ਮੇਲੇ ਤੇ ਪਾਉਂਦੇ ਆ ਜੀ, ਫਿਰ ਅਸੀਂ ਖੋਲ ਦਿੰਦੇ ਆ।
ਤੇ ਉਹ ਬੱਕਰੀ ਦਿਖਾ ਦਿਓ। ਹਾਂ, ਮੇਲਿਆਂ ਨੂੰ ਪਾ ਦਿਓ।
ਹਾਂ, ਇਹਦੀ ਪੱਠ ਆ ਵੀਰੇ, ਬੱਕਰੇ ਦੀ ਪੱਠ। ਆਹ ਬੱਕਰੇ ਦੀ ਪੱਠ ਆ ਵੀਰੇ।
ਇਹਦੇ ਵਰਗੀ ਲਿਆ ਕਾਲੀ ਡੱਬੀ।
ਤੇ ਬਾਈ ਜੀ ਆਹ ਬੱਕਰੇ ਤੁਸੀਂ ਦੇਖ ਸਕਦੇ ਹੋ, ਇਸੇ ਬੱਕਰੇ ਦੀ ਪੱਠ ਹੈ ਤੇ ਕੰਨਾਂ ਦੀ ਲੈਂਥ ਦੇਖ ਸਕਦੇ ਹੋ, ਬਹੁਤ ਚੌੜੀ ਹੈ। ਤੇ ਕਿੰਨੇ ਦੰਦ ਹੋ ਗਈ ਇਹ?
ਛੇ ਦੰਦ ਆ ਵੀਰੇ।
ਪਹਿਲੀ ਵਾਰ ਸੂਈ ਆ?
ਪਹਿਲੀ ਵਾਰ ਸੂਈ ਆ ਵੀਰੇ।
ਕਿੰਨੇ ਬੱਚੇ?
ਇਹ ਦੋ ਬੱਚੇ, ਇੱਕ ਬੱਚਾ।
ਹਾਂਜੀ, ਦੇਖ ਸਕਦੇ ਹੋ ਥੱਲੋਂ ਪੱਠ ਬਿਲਕੁਲ ਓਕੇ ਦੀ ਰਿਪੋਰਟ ਹੈ, ਪਹਿਲੇ ਸੂਏ ਸੂਈ ਹੈ।
ਹਾਂ ਵੀਰੇ, ਪਲੂਣ।
ਠੀਕ ਹੈ। ਤੇ ਚਮੜੀ ਉਸੇ ਵਾਂਗੂ ਬਿਲਕੁਲ ਬਰੀਕ ਹੈ ਨਾ, ਤੇ ਨੱਕ ਨੁੱਕ ਸਿੰਗੀ ਐਨ ਓਕੇ ਆ, ਛੱਡ ਦੇ।
ਇਹ ਲਾਲ ਵੀ ਹੁੰਦਾ ਜੀ, ਕਾਲਾ ਵੀ ਹੁੰਦਾ।
ਅੱਛਾ, ਦੋ ਰੰਗਾਂ 'ਚ ਸੂਈ ਹੈ।
ਹਾਂ ਜੀ, ਆ ਵੀ ਇਹਦੀ ਧੀ ਹੈ ਜੀ।
ਇਹ ਵੀ ਇਸੇ ਦੀ ਹੈ।
ਹਾਂ ਜੀ,
ਐਸੇ ਦੀ ਆ।
ਇਹ ਕਿੰਨੇ ਦੰਦ ਹੋ ਗਈ?
ਇਹ ਦੁੱਗੀ ਹੈ ਜੀ, ਬਲੂਣੀ ਆ।
ਚਾਰ ਦੰਦ ਆ ਵੀਰੇ।
ਚਾਰ ਦੰਦ ਪੱਠ, ਤੇ ਕੰਨਾਂ ਦੀ ਲੈਂਥ ਜਮੀ ਉਸੇ ਵਾਂਗੂ ਹੈ।
ਚਾਰ ਹੋ ਗਈ। ਇਹ ਨਾ ਉਹੀ ਚੀਜ਼ ਆ ਜੀ,
ਤੇ ਥੱਲੋਂ ਦਿਖਾ ਦਿਓ ਬਾਈ ਬੱਕਰੀ, ਥੱਲੋਂ
ਉਹ ਡੱਬੀ ਵੱਟ ਲੈ।
ਉਹੀ ਕਾਪੀ ਆ।
ਬਹੁਤ ਚੰਗੀਆਂ ਦਿੰਦਾ ਨਾ ਬੱਕਰੀਆਂ।
ਹਾਂ ਵੀਰੇ, ਥੱਲੇ ਪੂਰੀ
ਠੀਕ ਆ, ਥੱਲੇ ਦੇਖ ਸਕਦੇ ਹੋ ਬੱਕਰੀਆਂ ਦੇ, ਤੇ ਚਮੜੀ ਬਹੁਤ ਬਰੀਕ ਹੈ ਨਾ, ਦੁੱਧ ਵਾਲੀਆਂ ਪੱਠਾਂ ਤਾਂ ਆਪ ਹੀ ਹੋਣਗੀਆਂ।
ਹਾਂ ਵੀਰੇ।
ਤੇ ਦੁੱਧ ਦਾ ਕੀ ਰਿਕਾਰਡ ਹੈ ਵੀ ਕਿੰਨਾ ਕੁ ਕਰ
ਦੁੱਧ ਵੀਰੇ 3 3.5 ਲੀਟਰ ਦੇਈ ਜਾਂਦੇ ਆ। ਹਾਂ, ਚਰਾਈ
ਬਹੁਤ ਆ, 3.5 ਲੀਟਰ
ਕਿਰਾਏ
ਐਵੇਂ।
ਬਾਹਰ ਬਾਹਰ ਦੀ ਚਰਾਈ ਦਾਣੇ ਤੋਂ ਬਿਨਾਂ।
ਦਾਣੇ ਤੋਂ ਬਿਨਾਂ ਜੀ।
ਹਾਂ,
ਤੇ ਦਾਣਾ ਦੂਣਾ ਆਪਾਂ ਘਰੇ ਖੁਰਾਕ ਪਾਈ ਹੋਈ।
4 ਬਸ 4 ਕੁ ਲੀਟਰ ਆ ਵੀਰੇ, ਐਵੇਂ ਫੜਾ ਮਾਰਦੇ ਲੋਕ 6 ਲੀਟਰ, 7 ਲੀਟਰ। ਅਸਲੀ ਦੁੱਧ ਤਾਂ ਇਹੀ ਆ ਵੀਰੇ, ਬਾਕੀ ਦਾ ਲੋਕ ਫੜਾ ਹੀ ਮਾਰਦੇ ਨੇ।
ਹਾਂ, ਤੇ ਜਿੰਨਾ ਮਰਜ਼ੀ ਚੋ।
ਹਾਂ, ਜਿੰਨਾ ਕਿ ਵੀਰੇ ਸਾਂਭਾਂਗੇ ਉਨੀ ਕੁ ਗੱਲ। ਹਾਂ, ਮਾਂ ਵੀਰੇ।
ਇਹ ਇਸ ਇਹ ਬੱਕਰੀ, ਅੱਛਾ ਮਾਮਾ ਧੀਆਂ, ਅੱਛਾ ਮਾਮਾ ਧੀਆਂ ਦੇਖ ਸਕਦੇ ਹੋ।
ਆ ਨਹੀਂ ਨਹੀਂ, ਇਹ ਵੱਖਰੀ, ਇਹ ਮਾਮਾ ਧੀਆਂ ਨੇ।
ਇਹ 8 ਦੰਦ ਹੋ ਗਈ ਹੈ ਨਾ।
ਅੱਠ ਦੰਦ।
ਤੇ ਕਿੰਨਵੇਂ ਸੂਏ ਸੂਈ ਹੈ ਇਹ?
ਇਹ ਤੀਜੇ ਸੂਏ ਸੂਈ ਆ ਵੀਰੇ।
ਤੀਸਰੇ ਸੂਏ।
ਹਾਂ ਵੀਰੇ।
ਇਹ ਆਹ
ਇਹ ਦੋ ਦੰਦ ਆ ਵੀਰੇ,
ਸਾਲ ਦੀ ਹੋ ਗਈ ਹੈ ਨਾ।
ਵੀਰ ਜੀ ਭੈਣ ਆ ਜੀ ਆ,
ਸਾਲ ਦੀ ਹੋ ਗਈ। ਨਹੀਂ ਨਹੀਂ,
ਇਹਨੂੰ ਕ੍ਰਾਸ ਕਿੰਨੇ ਦੰਦ ਤੇ ਕਰਾਉਂਗੇ?
ਇਹਨੂੰ ਚਾਰ ਦੰਦ ਤੇ ਕਰਾਵਾਂਗੇ ਵੀਰੇ।
ਨਹੀਂ, ਐ ਨਹੀਂ ਬੋਲਣਾ। ਚਾਰ ਦੰਦ ਤੇ ਉਦੋਂ ਨੂੰ ਹਾਈਟ ਹੂਟ ਕਰ ਦੂ ਹਨਾ।
ਹਾਂ ਵੀਰੇ, ਹਾਈਟ ਕਰ ਦੂਗੀ 36 37 ਦੇ ਕਰੀਬ, ਸਾਲ ਦੀ ਹੋ ਗਈ ਵੀਰੇ।
ਸਾਲ ਦੀ ਹੋ ਗਈ ਹਨਾ। ਇਸੇ ਦੀ ਇਹ
ਇਹ ਪੱਠ ਇਹਦੀ ਆ ਤੇ ਬੱਕਰਾ ਵੀ ਇਹੀ ਆ, ਪਿਓ ਵੀ ਮਾਂ ਵੀ ਉਹੀ।
ਪੱਠ ਹੋ ਗਈ ਹੈ ਹਨਾ।
ਇਹਦਾ ਹੀ ਇਹ ਬੱਕਰਾ
ਠੀਕ ਹੈ, ਚਮੜੀਆਂ ਬਹੁਤ ਬਰੀਕ ਨੇ ਨਾ ਬੱਕਰੀਆਂ ਦੀਆਂ। ਠੀਕ ਆ, ਦੁੱਧ ਵਾਲੀਆਂ।
ਦੁੱਧ ਵਾਲਾ ਹੀ
ਹੋਰ ਦਿਖਾ ਦਿਓ।
ਹਾਂ ਦੇ।
ਇਹ ਨੂਰੀ ਨਸਲ ਹੈ, ਤੁਸੀਂ ਦੇਖ ਸਕਦੇ ਹੋ ਕੰਨਾਂ ਤੇ ਦੂਰ ਕੰਨੀ ਨੂਰੀ ਹਨਾ। ਇਹ ਵੀ ਨਵੀਂ ਬੱਕਰੀ ਹੈ ਨਾ, ਨਵੀਆਂ ਬੱਕਰੀਆਂ ਹੈ ਨਵੀਆਂ।
ਹਾਂ ਹਾਂ ਵੀਰੇ, ਪੁਰਾਣੀ ਬੱਕਰੀ ਆ।
ਠੀਕ ਆ, ਤੇ ਇਹਦੀ ਵੀ ਚਮੜੀ ਦੇਖ ਸਕਦੇ ਹੋ, ਬਰੀਕ ਚਮੜੀ ਤੇ।
ਇਹ ਨੌ ਦੀ ਨਹੀਂ।
ਥੱਲੋਂ ਦਿਖਾ ਦੇ ਬੱਕਰੀ ਬਈ ਇਹ।
ਥੱਲੇ
ਇਹ ਪਿੱਛੇ ਨੂੰ ਕਰ ਲੈ
ਥੱਲੋਂ ਦੇਖ ਸਕਦੇ ਹੋ ਬੱਕਰੀਆਂ ਕੋਈ ਨਹੀਂ ਮਾੜੀ, ਥੱਲੇ ਪੱਖੋਂ ਹਨਾ, ਐਨ ਬਿਲਕੁਲ ਦੁੱਧ ਵਾਲੀਆਂ,
ਆ ਦੇ ਵੀਰੇ, ਉੱਚੇ ਮੱਥੇ ਵਾਲੀਆਂ ਪੁਰਾਣੀ।
ਉੱਚੇ ਮੱਥੇ ਵਾਲੀਆਂ ਹਨਾ। ਦੇਖ ਸਕਦੇ ਹੋ ਦੂਰ ਕੰਨੀਆਂ, ਤੇ ਕੰਨਾਂ ਦੀ ਲੈਂਥ ਹੋਊਗੀ 17-18 ਇੰਚ ਦੀ, ਤੇ ਹਾਈਟ ਬਹੁਤ ਹੋਊ ਨਾ ਬੱਕਰੀ ਦੀ, 40 ਦੇ ਕਰੀਬ ਹਨਾ।
ਹਾਈਟ ਹੈਗੀ ਆ ਵੀਰੇ 40 ਦੇ ਕਰੀਬ ਆ, ਤੁਹਾਡੇ ਸਾਹਮਣੇ ਆ ਵੀਰੇ।
ਤੇ ਲੈਂਥ ਵੀ ਬਹੁਤ ਆ, ਲੰਬਾਈ 'ਚ ਹੋਊਗੀ 5 ਫੁੱਟ ਲੰਮੀ।
ਹਾਂ ਵੀਰੇ, ਆਰਾਮ ਦੇ ਨਾਲ
ਠੀਕ ਹੈ, ਤੇ ਥੱਲੋਂ ਦੇਖ ਸਕਦੇ ਆ ਬਈ,
ਥੱਲੋਂ ਦੇਖ ਲਓ ਵੀਰੇ।
ਨੀਚੋਂ ਬੱਕਰੀ ਦੇਖ ਸਕਦੇ ਹੋ, ਪੂਰੇ ਮੋਟੇ ਥਣਾਂ ਦੀ ਹੈ। ਤੇ ਸੂਣ ਵਾਲੀ ਇਹ ਬਈ ਹੁਣ ਕੀ ਗੱਭਣ ਹੈ?
ਇਹ ਸੂਈ ਹੋਈ ਆ ਵੀਰੇ, ਅੱਧ ਗੱਭਣ ਜੀ ਵਾਂਗੂ ਜੀ ਆ, ਬਸ ਕਲਿਆੜ ਜੀ ਵਾਂਗੂ।
ਅੱਛਾ, ਵੀ ਸੂਈ ਆ, ਬੱਚੇ ਨੇ ਹੋਣੇ ਥੱਲੇ।
ਹਾਂ, ਬੱਚੇ ਨੇ ਇਹਦੇ।
ਠੀਕ ਹੈ, ਕਿੰਨੇ ਬੱਚੇ ਨੇ ਇਹਦੇ ਥੱਲੇ?
ਇੱਕ ਦੋ ਨੇ ਵੀਰੇ।
ਦੋ ਬੱਚੇ ਨੇ ਬਾਈ ਇਹਦੇ ਥੱਲੇ। ਤੇ ਆਈ ਵਾਰ ਦੋ ਦਿੰਦੀ ਹੈ ਜਾਂ ਵੱਧ ਘੱਟ ਵੀ ਦੇ ਦਿੰਦੀ ਹੈ?
ਨਹੀਂ, ਕਈ ਵਾਰ ਤਿੰਨ ਵੀ ਦੇ ਦਿੰਦੀ ਆ ਵੀਰੇ, ਵਿੱਚ ਦੋ ਵੀ, ਦੋ ਤਾਂ ਪੱਕੇ ਹੀ ਨੇ, ਇੱਕ ਤਾਂ ਦਿੱਤਾ ਹੀ ਨਹੀਂ ਕਦੇ ਇਹਨੇ।
ਤਿੰਨ ਵੀ ਦੇ ਦਿੰਦੀ। ਇਹ ਵੀ ਆਪਣੀ ਘਰ ਦੀ ਹੈ।
ਇਹ ਘਰ ਦੀ ਹੈ ਵੀਰੇ, ਸਾਰੀਆਂ ਬੱਕਰੀਆਂ ਘਰ ਦੀਆਂ ਨੇ ਜਿੰਨੀਆਂ ਟੋਟਲ ਹੀ।
ਅੱਛਾ, ਥੋੜਾ ਪਾ ਦੋ।
ਆ ਝੋਲਾ ਪਾ ਦੂ ਬਾਈ ਨੂੰ ਫੜਾ ਦੇ।
ਝੋਲਾ ਪਾ ਦਾਂਗੇ। ਆ ਜਾ ਗੁਰੂ।
ਤੇ ਆਹ ਦੇਖ ਸਕਦੇ ਹੋ ਕਾਲੀ ਡੱਬੀ ਆਪਣੀ ਕਾਲੀ ਅੰਮ੍ਰਿਤਸਰ ਦੀ ਨਸਲ। ਇਹ ਵੀ ਆਪਣੀ ਘਰ ਦੀ ਹੈ।
ਇਹ ਵੀ ਘਰ ਦੀ ਹੈ ਵੀਰੇ ਆਪਣੇ।
ਕਿੰਨੇ ਸੂਏ ਦੇ ਗਈ ਆਪਣੇ?
ਇਹ ਹੋਊ ਵੀਰੇ ਦੂਜੇ ਸੂਏ ਆ।
ਬੱਕਰਾ ਇੱਧਰ ਕਰ ਦੇ, ਇੱਧਰ ਕਰ ਦੇ।
ਦੂਜੇ ਤੋਂ ਸੂਣਾ ਹੋਣਾ
ਇਹਨੇ ਸੂਣਾ ਵੀਰੇ, ਹੁਣ ਗੱਭਣ ਆ।
ਮੈਂ ਬੱਕਰੀ ਦਾ
ਲੈ ਲਓ ਇਹ 10-15 ਦਿਨ।
ਕਿੰਨੇ ਟਾਈਮ ਦੀ ਗੱਭਣ ਇਹ?
ਇਹ ਘੱਟੋ ਘੱਟ ਲੈ ਜੂ 20 20 15।
ਹੋਰ ਬਾਈ, ਹੋਰ ਠੀਕ ਹੈ?
ਨਾ 20 ਦਿਨ 15 ਕੁ ਦਿਨ
ਹੋਰ ਪਰਿਵਾਰ ਮਾਲ ਪਸ਼ੂ ਠੀਕ
ਅੱਛਾ, ਸੂਣ ਵਾਲੀ ਆ, ਤਿਆਰ ਹੈ।
ਹਾਂ,
ਹੈ?
ਠੀਕ ਹੈ, ਬੱਕਰੀ ਤਿਆਰ ਹੈ ਤੇ ਹਾਈਟ ਇਹਦੀ ਵੀ ਹੋਊ ਨਾ 40 ਦੇ ਕਰੀਬ।
ਤੇਰੀਆਂ ਬੱਕਰੀਆਂ?
40 ਦੇ ਕਰੀਬ ਆ ਵੀਰੇ।
ਅੱਛਾ, ਹੋਰ
ਬੱਕਰੀ ਦੇ ਤੇ ਪਹਿਲੇ ਸੂਏ ਕਿੰਨੇ ਬੱਚੇ ਦੇ ਗਈ ਇਹ?
ਪਹਿਲੇ ਇਹਨੇ ਦੋ ਦਿੱਤੇ ਨੇ ਵੀਰੇ।
ਬਹੁਤ ਪਾਲੀ ਗਏ ਨੇ ਇੱਕ ਬੱਕਰੀ
ਦੋ ਬੱਚੇ।
ਪੱਠਾ ਹੀ ਨੇ ਆਏ ਇੱਕ ਹੋਰ
ਪੱਠੇ ਹੀ
ਹਨਾ।
ਕੋਈ ਤਾਂ ਤੂੰ ਨਹੀਂ ਕਹਿੰਦੇ ਭਾਈ। ਆਹ ਉਸੇ ਬੱਕਰੀ ਦੀ ਪੱਠ ਹੀ ਦੇਖ ਸਕਦੇ ਹੋ। ਇਹ ਵੀ ਉਸੇ ਵਾਂਗੂ ਡੱਬ ਨੇ ਹਨਾ ਬੱਖੀਆਂ ਤੇ।
ਉਸੇ ਬੱਕਰੀ ਦੀ ਪੱਠ ਆ ਜੀ।
ਤੇ ਥੱਲੋਂ ਵੀ ਦੇਖ ਸਕਦੇ ਹੋ ਪੂਰੀ ਬੱਕਰੀ
ਉਹਦੀ ਪੱਠ ਆਈ ਹੈ ਇਹਦੀ ਮਾਂ ਦੀ।
ਉਹ ਦੂਈ ਪੱਠ ਵੀ ਲਿਆਉਣੇ ਉਹਦੀ।
ਕਲਾਸ। ਠੀਕ ਹੈ, ਸਿੰਗੀ ਬਿਲਕੁਲ ਬਰੀਕ ਆ।
ਬਦਾਮੀ
ਇਹ ਆ ਓਏ, ਆ ਜੀ ਉਹਦੀ ਪੱਠ ਆ ਮੋੜ ਦੇ
ਠੀਕ ਠੀਕ ਆ।
ਆ ਦੋ ਹੀ ਜੋੜੇ ਨੇ ਵੀਰੇ, ਜੋੜੀ ਆ, ਭੈਣਾਂ ਭੈਣਾਂ ਨੇ ਵੀਰੇ।
ਇਹ ਜੋੜੀ ਹੈ, ਭੈਣਾਂ ਭੈਣਾਂ ਨੇ। ਠੀਕ ਹੈ, ਕਿੰਨਵੇਂ ਕਿੰਨਵੇਂ ਸੂਏ ਨੇ?
ਇਹ ਪਲੂਣਾ ਹੀ ਨੇ ਵੀਰੇ, ਪਲੂਣਾ ਹੀ ਨੇ।
ਲੂਣਾ ਹਾਈਟ ਬਹੁਤ ਕਰ ਗਈ ਯਾਰ ਹਨਾ।
ਹਾਈਟ ਹੋਊ ਵੀਰੇ ਇਹਦੀ ਵੀ 40 ਦੇ ਕਰੀਬ।
ਠੀਕ ਹੈ, ਸੂਣ ਵਾਲੀ ਹੈ ਗੱਭਣ?
ਇਹ ਸੂਈ ਹੋਈ ਆ ਵੀਰੇ,
ਠੀਕ ਹੈ, ਕਿੰਨੇ ਬੱਚੇ ਨੇ?
ਇਹਦੇ ਬੱਚੇ ਇੱਕ ਆ।
ਠੀਕ ਹੈ, ਇਹ ਵੀ ਸੂਈ ਹੈ ਨਾ।
ਇਹ ਵੀ ਸੂਈ ਹੋਈ ਆ ਵੀਰੇ।
ਠੀਕ ਹੈ, ਬੱਕਰੀਆਂ ਬਾਈਆਂ ਸਾਰੀਆਂ ਵਧੀਆ ਨੇ, ਸਿੰਗੀ ਸੁੰਗੀ ਚਮੜੀ ਚੁਮੜੀ ਬਿਲਕੁਲ ਵਧੀਆ।
ਦਿਖਾ ਦੇ ਗੁਰੂ, ਦੋ ਦੰਦ ਦਿਖਾ ਦੇ,
ਠੀਕ ਹੈ, ਇਹ ਕਿੰਨੇ ਦੰਦ ਆ ਜੀ?
ਇਹ ਦੋ ਦੰਦ ਆ, ਉਸੇ ਪੱਠ ਦੀ ਭੈਣ ਆ ਇਹ ਜਿਹੜੀ ਸੂਈ ਹੋਈ ਪਹਿਲਾਂ ਦਿਖਾਈ ਆ।
ਦੇਖ ਸਕਦੇ ਹੋ ਦੋ ਦੰਦ ਪੱਠ ਹਨਾ, ਬਿਲਕੁਲ ਕੰਨਾਂ ਦੀ ਲੈਂਥ ਬਹੁਤ ਹੈ ਨਾ, ਦੇਖ ਸਕਦੇ ਹੋ। ਉਸੇ ਬੱਕਰੇ ਦੀਆਂ ਪੱਠਾਂ ਸਾਰੀਆਂ।
ਦੋ ਦੰਦ ਆ ਵੀਰੇ।
ਹਾਂ, ਇਹ ਉਹ ਬੱਕਰੀ ਦੀ ਨੇ।
ਐਸੇ ਬੱਕਰੇ
ਰਿਜ਼ਲਟ ਬਹੁਤ ਵਧੀਆ ਇਹਦਾ ਹਨਾ।
ਰਿਜ਼ਲਟ ਵੀਰੇ ਟੌਪ ਦਾ।
ਤੇ ਸੇਲ ਸੂਲ ਵੀ ਕਰਦੇ ਨੇ ਵਿੱਚ ਵਿੱਚ?
ਸੇਲ ਵੀ ਕਰ ਦਿੰਦੇ ਆ ਵੀਰੇ ਜੇ ਕੋਈ ਸ਼ੌਂਕੀ ਹੋਵੇ।
ਠੀਕ ਹੈ, ਤੇ ਬਾਈਆਂ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦੇ ਦਾਂਗੇ, ਤੇ ਕਿਸੇ ਬਾਈ ਨੇ ਕੰਟੈਕਟ ਕਰਨਾ ਹੋਵੇ ਤਾਂ ਨੰਬਰ ਤੇ ਕਰ ਸਕਦੇ ਹੋ।
ਆ ਜਾ ਬੰਦਾ।
ਠੀਕ ਹੈ, ਇਹ ਬਾਰੇ ਆਪਣੇ
ਇਹ ਮੇਰਾ ਡੈਡੀ ਆ।
ਇਹ ਡੈਡੀ ਨੇ ਜੀ ਹੈ। ਆਪਾਂ ਹੀ ਪਹਿਲਾਂ ਬੱਕਰੀਆਂ ਚਾਰੀਆਂ ਨੇ ਸਾਰੀ ਉਮਰ ਤੇ ਆਪਣੇ ਉਦੋਂ ਦਾਦਾ ਪੜਦਾਦਾ।
ਹਾਂ ਜੀ, ਹਾਂ ਹਾਂ, ਸਾਡੇ ਤਾਂ ਕਈ ਪੀੜ੍ਹੀਆਂ 'ਚ ਹੋ ਗਏ ਜੀ ਕੰਮ।
ਠੀਕ ਹੈ, ਮਤਲਬ ਕੋਈ ਘਾਟੇ ਵਾਲਾ ਕੰਮ ਤਾਂ ਨਹੀਂ ਹੁੰਦਾ।
ਨਾ ਜੀ ਨਾ, ਬਹੁਤ ਸ਼ੁਕਰ ਆ ਰੱਬ ਦਾ ਜੀ।
ਠੀਕ ਆ ਵੀ ਮੇਰਾ ਨੇ ਹਨਾ, ਗੱਫੇ ਹੀ ਦਿੰਦੀਆਂ ਨੇ ਕਰਮ ਵਾਲੀਆਂ।
ਬਹੁਤ ਬਹੁਤ ਵਧੀਆ ਬਹੁਤ।
ਠੀਕ ਹੈ, ਮਤਲਬ ਹੋਰ ਜ਼ਮੀਨ ਜਾਇਦਾਦ ਤਾਂ ਹੈ ਨਹੀਂ, ਇਹੀ ਹੈ।
ਨਾ, ਜ਼ਮੀਨ ਆਪਣੇ ਕੋਲ ਕੁਛ ਨਹੀਂ
ਆਪਣੇ ਤਾਂ ਇਹੀ ਜ਼ਮੀਨ ਆ।
ਠੀਕ ਹੈ, ਹੋਰ ਕੰਮ ਤਾਂ ਨਹੀਂ ਕੋਈ ਕਰਿਆ ਬਾਈ?
ਨਾ, ਮਸ਼ੀਨ ਆਈ ਜੇ ਵੀ
ਠੀਕ ਹੈ, ਉਹ ਵੀ ਚਲਾਉਂਦੇ ਨੇ।
ਲੜਕਾ ਚਲਾਉਂਦਾ।
ਠੀਕ ਹੈ, ਦੋ ਮੁੰਡੇ ਨੇ ਆਪਣੇ?
ਤਿੰਨ ਨਹੀਂ।
ਤਿੰਨ ਮੁੰਡੇ ਨੇ। ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਬਾਈ ਦਾ ਨੰਬਰ ਦੇ ਦਾਂਗੇ, ਕੰਟੈਕਟ ਕਰਕੇ ਜ਼ਰੂਰ।
ਸ਼ੇਅਰ ਕਰ ਦਿਓ, ਨੰਬਰ ਦੇ ਦਿਓ।
86995,
ਆ ਮੜਾ ਲਵੇ ਲਾ ਦਾਂਗੇ, ਬੋਲਿਓ ਨੰਬਰ ਜੀ।
86995 ਜੀ, 40766।
ਠੀਕ ਹੈ ਜੀ, ਇੱਕ ਵਾਰ ਹੋਰ ਬੋਲ ਦਿਓ ਜੀ।
86995 ਜੀ, 40766।
ਠੀਕ ਹੈ ਬਾਬਾ ਜੀ, ਧੰਨਵਾਦ ਜੀ।
ਬੱਕਰੀ ਕ੍ਰਾਸ ਕਰਾਉਣੀ ਹੋਵੇ ਨੰਬਰ ਤੇ ਫੋਨ ਕਰ ਦਿਓ।
ਹਾਂ ਠੀਕ ਹੈ ਜੀ, ਲਾ।
ਚਲੋ ਜੀ।